ਸੇਬ ਆ ਬੰਦ ਸਾਬ ਜੀ ਯਾਰ ਐ ਨੀ ਇਹ ਬਲਦ ਸਾਹਿਬ ਤੁਹਾਡੀ ਸਰਕਾਰ ਉਸ ਟਾਈਮ ਤੇ ਜਿਹੜਾ ਇੱਥੇ ਨਾਲ ਇੱਕ ਬੰਦ ਬੀਚਾਇਆ ਸੀ ਜਿਹੜਾ ਆਪਾਂ ਨਾਲ ਇਸ ਨੂੰ ਸਭ ਤੋਂ ਵੱਡਾ ਸਾਡੀ ਮਜਬੂਰੀ ਇਹ ਆ ਕਿ ਸਾਡਾ ਇੱਥੋਂ ਲੈ ਕੇ ਦੂਜਾ ਬੰਦ ਜਿਹੜਾ 7 ਕਿਲੋਮੀਟਰ ਦਾ ਗਿਆ ਹੈ ਸਾਡਾ ਆਲੇ ਵਾਲਾ ਪਿੰਡ ਫੱਤੇ ਵਾਲਾ ਪਿੰਡ ਜਿਹੜਾ ਹੈ ਉਹ ਬਿਲਕੁਲ ਪਾਣੀ ਦੇ ਵਿੱਚ ਆ ਜਿਹੜਾ ਆਲੇ ਵਾਲਾ ਉਹ ਤਾਂ ਬਿਲਕੁਲ ਹੀ ਪਾਣੀ ਚ ਆ ਉਹਦੇ ਵਿੱਚੋਂ ਦੀ ਦਰਿਆ ਨੰਗਦਾ ਹੈ ਜੇ ਇੱਥੋਂ ਉਹ ਜਿਹੜਾ 7 ਕਿਲੋਮੀਟਰ ਦਾ ਪਿੰਡ ਆ ਜੀ ਇਹ ਅਸੀਂ ਚਾਹੁੰਦੇ ਆ ਕਿ ਇਸ ਜਿਹੜਾ ਇਹਨਾਂ ਤੁਸੀਂ ਜਿਵੇਂ ਐਲਾਨ ਕੀਤਾ ਹੈ ਇਹਨੂੰ ਨਹਿਰੀ ਰੂਪ ਦੇ ਠੀਕ ਹੈ ਜੀ ਕੰਕਰੀਟ ਦਾ ਜਿਹੜਾ ਹੈ ਨਾ ਇਹਨੂੰ ਉੱਥੇ ਲਾ ਗਏ ਜਿਹੜਾ ਬੰਨ ਬਣਾ ਕੇ ਉਹ ਜ਼ਰੂਰ ਕਰੋ। ਨਹੀਂ ਠੀਕ ਹੈ। ਦੂਜੀ ਸਰ ਸਾਡੇ ਇਲਾਕੇ ਦੀ ਹੋਰ ਬੇਨਤੀ ਹੈ। ਇੱਕ ਮਿੰਟ ਤੇ ਦੂਜੀ ਸਰ ਬੇਨਤੀ ਇਹ ਆ ਆਪਣੀ ਸਰਕਾਰ ਦੇ ਟਾਈਮ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਸੀ ਉਹ ਸਾਡੀ ਸਰਕਾਰ ਸੀ ਤੁਹਾਡੀ ਨਹੀਂ ਕਹਿੰਦੇ ਸਾਡੀ ਆਪਣੀ ਸੀ। ਉਹ ਜਿਹੜੀ ਨਾ 7000 ਦੇ ਕੇ ਅਸੀਂ ਜ਼ਮੀਨਾਂ ਪੁੱਤੀਆਂ ਕਰਾਈਆਂ ਉਹ ਜ਼ਮੀਨਾਂ ਸਾਡੀਆਂ ਟੁੱਟ ਗਈਆਂ। ਉਦੋਂ ਮੈਂ ਪੱਕੇ ਕਰਾਂਗਾ ਠੀਕ ਹੈ ਧੰਨਵਾਦ ਜੀ ਤੁਹਾਡਾ ਅਸੀਂ ਹੁਣ ਦੱਸੋ ਦੋਨੋਂ ਹੁਣ ਆਪਣਾ ਹੁਣ ਤੁਹਾਡੇ ਕੋਲੇ ਜਿਵੇਂ ਚਾਰੇ ਦੀ ਲੋੜ ਹੈ ਮੁੰਡੀ ਦੀ ਲੋੜ ਚਾਰੇ ਦੀ ਕਣਕ ਪੀਜਣ ਦੀ ਲੋੜ ਅਭ ਜਾਊਂਗਾ ਚਾਰੇ ਦੀ ਹਾਂ ਇਹਨੂੰ ਬਾਦ ਲੋ ਖਾਟ ਵਾਏ ਦੀ ਸਾਨੂੰ ਵੀ ਬਜਾਣੀ ਜੀ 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 ਹੋਰ ਕੋਈ ਹਾਂਜੀ ਹਾਂਜੀ ਇਹਨਾਂ ਦੀ ਲੋੜ ਆ ਜੀ ਇੱਕ ਬੇਨਤੀ ਇਹ ਆ ਕੇ ਪਿਛਲੀ 23 ਦੇ ਵਿੱਚ ਜਿਨ੍ਹਾਂ ਆਸਾਨਾਂ ਦੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਤੋੜਤੀਆਂ ਉਹਨਾਂ ਦੇ ਵਿੱਚ ਮਾਫ਼ੀ ਨਹੀਂ ਮਿਲਦਾ ਇੱਕ ਤਾਂ ਉਹ ਦੁਆਇਆ ਜਾਵੇ ਨਵੀਆਂ ਮੌਕੇ ਦੀਆਂ ਗਰਦੌਰੀਆਂ ਪੈਦਾ ਜਾਣ ਜਦੋਂ ਮੈਡਮ ਜਾਂਦੇ ਆ ਉਥੇ ਸੰਸਦ ਦੇ ਵਿੱਚ ਸਾਡੇ ਇਲਾਕੇ ਦੀ ਬੇਨਤੀ ਆ ਵੀ ਇੱਕ ਸਾਡੇ ਜਿਹੜਾ ਸੇਫਟੀ ਬੰਦ ਦੀ ਗੱਲ ਕੀਤੀ ਜਾਵੇ ਇੱਕ ਨਹਿਰੀ ਰੂਪ ਬਣਾਇਆ ਜਾਵੇ ਦਸਾ ਕਿੱਲੇ ਦੇ ਇਲਾਕੇ ਨੂੰ ਹਰ ਸਾਲ ਮਾਰਚਲਣੀ ਪੈਂਦੀ ਆ ਇਹ ਸਾਡੇ ਇਲਾਕੇ ਦੀਆਂ ਬੇਨਤੀਆਂ ਆ ਜ਼ਰੂਰ ਉਠਾਈਆਂ ਜਾਣ ਇੱਕ ਸਰ ਬੇਨਤੀ ਆ ਕਿ ਸਾਨੂੰ ਉਹ ਖਰਾਬਾ ਹੀ ਨਹੀਂ ਮਿਲਦਾ ਸਾਨੂੰ ਇੱਕ ਮਿੰਟ ਜੇ ਕਿ ਬੇਨਤੀ ਆ ਪੰਜਾ ਕਿੱਲੇ ਤੋਂ ਵੱਧ ਮਾਜਾ ਨਹੀਂ ਮਿਲ ਰਿਹਾ ਨਹੀਂ ਮਾਈਕ ਮਾਈਕ ਉਹ ਜਿਹੜਾ ਜਿਹੜਾ ਜਿਹੜੀ ਨਾਂ ਸਾਡੀ ਤੋੜੀ ਜਾਵੇ ਸਰ ਸਾਡਾ ਪੰਜਾ ਕਿੱਲਿਆਂ ਨੂੰ ਜਿਹੜਾ ਖਰਾਬਾ ਮਿਲਦਾ ਜਿੰਨੇ 20 ਕਿੱਲੇ 25 ਕਿੱਲੇ ਜ਼ਮੀਨ ਬੀਜੀ ਸੀ ਉਹਨੇ ਖਰਚਾ ਸਾਰਾ ਕਰ ਲਿਆ ਉਹਨੂੰ ਖਰਾਬਾ ਹੀ ਨਹੀਂ ਮਿਲਦਾ ਅਜਿਹਾ ਠੀਕ ਹੀ ਲੱਗੇ ਜੀ ਹਾਂਜੀ ਬੀਬੀ ਸਰ ਕੋਵਰ ਡੋਜ਼ ਨਾਲ ਹਸਬੈਂਡ ਦੀ ਮੌਤ ਹੋ ਗਈ ਆ ਕੱਲ ਪਰਸੋਂ ਹਾਂਜੀ ਐ ਵੀ ਲੜਕੀ ਆ ਉਹ ਸਾਹਮਣੇ ਘਰਿਆ ਦਾ ਕੱਲ ਪਰਸੋਂ ਦੀ ਸ਼ਾਦੀ ਆ ਅੱਛਾ ਤੇ ਕੁਝ ਨਹੀਂ ਰਹਿ ਗਿਆ ਮੇਰਾ ਕਜ਼ਨ ਯਾਰ ਗਾ ਮਾਨ ਵਾਲਾ ਕੋਈ ਆ ਮੇਰੇ ਪਿੰਡ ਦੀ ਆ ਮੈਨੂੰ ਸ਼ਾਦੀ ਕੱਲ ਬੇਟਾ ਕੁਦਾਸੀ 23 ਤਰੀਕ ਦੀ ਜੀ ਬਾਈ ਪ੍ਰੀ ਰਿਜੀਆ ਸਰ 23 ਤਰੀਕ ਦੀ ਹੈ 23 ਤਰੀਕ ਦੀ ਹੈ ਇਹ ਵੀ ਸ਼ੀਟ ਕਰਾ ਲਓ ਆ ਥੋੜੀ ਜਿਹੀ ਨਹੀਂ ਸਰ ਮੇਰੀ ਬਣੀ ਨਹੀਂ ਮੇਰੀ ਬਣੀ ਸਰ ਓਕੇ ਹੈ ਪਰਿਵਾਰ ਜਿਨ੍ਹਾਂ ਦੇ ਘਰ ਸ਼ਾਦੀ ਹੈ 23 ਤਰੀਕ ਦੀ ਓਕੇ ਹੈ ਇਹ ਇੱਕ ਬੇਟੀ ਨੂੰ ਨਹੀਂ ਸਰ ਉਹਨਾਂ ਦੀ ਭੇਟੀ ਹੈ ਤੁਸੀਂ ਐਂ ਕਰੋ ਜੀਰਾ ਜੀ ਮੈਂ ਮੀਟ ਟੋਟਲ ਮੈਂ ਕਰ ਦਿੰਦਾ ਜੀਰਾ ਸਾਹਿਬ ਮੈਂ ਕਰ ਆਪ ਮੈਂ ਪੈਸਾ ਇਹਨਾਂ ਨੂੰ ਇੱਕ ਮਿੰਟ ਇੱਕ ਮਿੰਟ ਮੈਂ ਆਪ ਪੈਸਾ ਜੀਰਾ ਸਾਹਿਬ ਦੇ ਰਿਹਾ ਹਾਂਜੀ ਮੀਰਾ ਸਾਹਿਬ ਤੁਸੀਂ ਉਹ ਜਿਹੜੀ ਬੇਟੀ ਦੀ ਸ਼ਾਦੀ ਹੈ ਨਾ ਠੀਕ ਹੈ ਪ੍ਰਧਾਨ ਜੀ ਉਹ ਪਰਿਵਾਰ ਨੂੰ ਦੇ ਦਿਓ ਬੋਲੇ ਜੀ ਸਾਹਿਬ ਬੋਲੇ ਸਾਡੇ ਪਰਿਵਾਰ ਦਾ ਸੋਤੇ ਜੀ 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 ਜੀ